ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬਰਨਾਲਾ ਤੋਂ, ਜਿੱਥੇ ਕਿ ਦੇਰ ਰਾਤ ਵੱਖ-ਵੱਖ ਚਾਰ ਜਗ੍ਹਾ ਤੇ ਅੱਗ ਲੱਗ ਗਈ। ਅੱਗ ਦੀ ਲਪੇਟ ਵਿੱਚ ਟਰਾਈਡੈਂਟ ਫੈਕਟਰੀ ਵੀ ਆ ਗਈ। ਜ਼ਿਲ੍ਹਾ ਬਰਨਾਲਾ ਵਿੱਚ ਦੇਰ ਰਾਤ ਤੇਜ਼ ਝੱਖੜ ਹਨੇਰੀ ਕਾਰਨ ਜ਼ਿਲ੍ਹੇ ਵਿੱਚ ਵੱਖ-ਵੱਖ ਚਾਰ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਹਨ, ਜਿਨ੍ਹਾਂ ਵਿੱਚ ਟਰਾਈਡੈਂਟ ਆਈਓਐਲ ਧੌਲਾ ਫੈਕਟਰੀ ਵਿਖੇ ਲੱਗੀ ਅੱਗ ਦੀਆਂ ਲਾਟਾਂ ਦੂਰ-ਦੂਰ ਪਿੰਡ ਤੱਕ ਨਜ਼ਰੀ ਪਈਆਂ। ਇਸ ਤੋਂ ਇਲਾਵਾ ਪਿੰਡ ਠੀਕਰੀਵਾਲ, ਮਹਿਲ ਕਲਾਂ ਅਤੇ ਬੜਵਰ ਵਿੱਚ ਵਿਖੇ ਤੇਜ਼ ਹਨੇਰੀ ਕਾਰਨ ਵੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਹਨ। ਅੱਗ ਨੂੰ ਬੁਝਾਉਣ ਲਈ ਅੱਗ ਬੁਝਾਊ ਗੱਡੀਆਂ ਅੱਗ ਤੇ ਕਾਬੂ ਪਾਉਣ ਵਿੱਚ ਜੁਟੀਆਂ ਹੋਈਆਂ ਹਨ। ਟਰਾਈਡੈਂਟ ਵਿੱਚ ਲੱਗੀ ਭਿਆਨਕ ਅੱਗ ਦੇ ਕਾਰਨ ਨੇੜਲੇ ਪਿੰਡਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਖੌਫਨਾਕ ਤਸਵੀਰਾਂ।
ਜੇ ਉਧਰ ਕੰਮ ਹੋ ਗਿਆ ਪਾਏਗੇ ਪਟਾਕੇ ਨਾ, ਗੇਟ ਗੂਟ ਜਿਹਾ ਖੋਲੋ, ਗੱਡੀਆਂ ਭਜਾਉਣੀਆਂ ਪੈ ਜਾਣਗੀਆਂ ਮੈਨੂੰ ਲੱਗਦਾ।
ਬਾਈ, ਟਰਾਈਡੈਂਟ ਚ ਲੱਗ ਗਈ ਅੱਗ ਹੈ, ਉਹਦੇ ਲਾਟ ਕੇ ਨਿਕਲਦੀ ਵੀ।
ਦੇਖਦਾ ਪੂਰਾ ਕਲੀਅਰ ਹਾਂ, ਦੇਖੋ ਗੱਲ ਇਹ ਤਾਂ ਬਾਹਲਾ ਹੋ ਗਿਆ ਕੰਮ।
ਬਾਬਾ ਜੀ, ਆਏ ਤੇ ਬਾਗੀ ਆਈ ਉਹ ਨਾ ਬਹੁਤ ਪੰਗਾ ਛੇੜ।
ਪਟਾਕੇ ਪੈ ਜਾਣਗੇ।
ਹਨੇਰੀ ਵਾਲੀ ਚੱਲਦੀ ਆ।
ਪਾਇਨਾ ਮਸ਼ੀਨਾਂ ਵੀ
ਚੱਲ ਗਈ ਆਪਾਂ ਤਾਂ ਲਵੇ।
ਮਰਨਾ ਭੈਣ ਜੇ ਉਧਰ ਕੰਮ ਹੋ ਗਿਆ ਪਾਏਗੇ ਪਟਾਕੇ ਨਾ, ਗੇਟ ਗੂਟ ਜਿਹਾ ਖੋਲੋ, ਗੱਡੀਆਂ ਭਜਾਉਣੀਆਂ ਪੈ ਜਾਣਗੀਆਂ ਮੈਨੂੰ ਲੱਗਦਾ।
ਬਾਈ, ਟਰਾਈਡੈਂਟ ਚ ਲੱਗ ਗਈ ਅੱਗ ਹੈ, ਉਹਦੇ ਲਾਟ ਕੇ ਨਿਕਲਦੀ ਵੀ।
ਦੇਖਦਾ ਪੂਰਾ ਕਲੀਅਰ ਹਾਂ, ਦੇਖੋ ਗੱਲ ਇਹ ਤਾਂ ਬਾਹਲਾ ਹੋ ਗਿਆ ਕੰਮ।
ਬਾਬਾ ਜੀ, ਆਏ ਤੇ ਬਾਗੀ ਆਈ ਉਹ ਨਾ ਬਹੁਤ ਪੰਗਾ ਛੇੜ।
ਪਟਾਕੇ ਪੈ ਜਾਣਗੇ।
ਹਨੇਰੀ ਵਾਲੀ ਚੱਲਦੀ ਆ।
ਪਾਇਨਾ ਮਸ਼ੀਨਾਂ ਵੀ
ਚੱਲ ਗਈ ਆਪਾਂ ਤਾਂ ਲਵੇ।
ਮਰਨਾ ਭੈਣ ਜੇ ਉਧਰ ਕੰਮ ਹੋ ਗਿਆ ਪਾਏਗੇ ਪਟਾਕੇ ਨਾ, ਗੇਟ ਗੂਟ ਜਿਹਾ ਖੋਲੋ, ਗੱਡੀਆਂ ਭਜਾਉਣੀਆਂ ਪੈ ਜਾਣਗੀਆਂ ਮੈਨੂੰ ਲੱਗਦਾ।
ਬਾਈ, ਟਰਾਈਡੈਂਟ ਚ ਲੱਗ ਗਈ ਅੱਗ ਹੈ, ਉਹਦੇ ਲਾਟ ਕੇ ਨਿਕਲਦੀ ਵੀ।
ਦੇਖਦਾ ਪੂਰਾ ਕਲੀਅਰ ਹਾਂ, ਦੇਖੋ ਗੱਲ ਇਹ ਤਾਂ ਬਾਹਲਾ ਹੋ ਗਿਆ ਕੰਮ।
ਬਾਬਾ ਜੀ, ਆਏ ਤੇ ਬਾਗੀ ਆਈ ਉਹ ਨਾ ਬਹੁਤ ਪੰਗਾ ਛੇੜ।
ਪਟਾਕੇ ਪੈ ਜਾਣਗੇ।
ਹਨੇਰੀ ਵਾਲੀ ਚੱਲਦੀ ਆ।
ਪਾਇਨਾ ਮਸ਼ੀਨਾਂ ਵੀ
ਚੱਲ ਗਈ ਆਪਾਂ ਤਾਂ ਲਵੇ।
ਮਰਨਾ ਭੈਣ।